ਲਓ ਜੀ, ਵਲੋਗ veerpal kaur ਮੈਂ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਬਹੁਤ ਧੰਨਵਾਦ ਤੁਹਾਡਾ। ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੀਆਂ, ਬਹੁਤ ਭੈਣਾਂ ਨੇ ਪੁੱਛਦੀਆਂ ਮੈਨੂੰ ਵੀ ਭੈਣੇ ਤੁਸੀਂ ਠੀਕ ਆ? ਤੇ ਹਾਂਜੀ ਭੈਣੇ, ਵਾਹਵਾ ਹੀ ਆ, ਬਾਹਲੀ ਠੀਕ ਨਹੀਂ ਹੈਗੀ, ਪਤਾ ਨਹੀਂ ਕੀ ਗੱਲ ਆ। ਯਾਨੀ ਸਾਹ ਜਿਹਾ ਔਖਾ ਜਿਹਾ ਹੁੰਦਾ ਹੋਗਾ ਵੀ ਪਤਾ ਨਹੀਂ ਕਿਉਂ ਹਜੇ ਤਕਲੀਫ ਜਿਹੀ ਹੈਗੀ ਆ। ਚਲੋ ਕੋਈ ਗੱਲ ਨਹੀਂ, ਤਾਂ ਵੀ ਜਿੰਨਾ ਚਿਰ ਖੰਘ ਜਿਹੀ ਨਹੀਂ ਨਾ ਹਟਦੀ ਖਿੱਚ ਕੇ ਜੀ, ਓਨਾ ਚਿਰ ਆਪਾਂ ਪ੍ਰੋਪਰ ਠੀਕ ਨਹੀਂ ਹੁੰਦੇ ਗੇ। ਤੇ ਚਲੋ ਕੋਈ ਗੱਲ ਨਹੀਂ, ਇੱਕ ਦੋ ਦਿਨ ਹੋਰ ਲੱਗਣਗੇ, ਚਲੋ ਫਿਰ ਆਪੇ ਫਰਕ ਪੈ ਜਾਊਗਾ। ਹੋਰ ਸੁਣਾਓ ਤੁਸੀਂ ਕਿਵੇਂ ਠੀਕ ਠਾਕ ਆ ਜੀ? ਤੇ ਕਈ ਭੈਣਾਂ ਨੇ ਮੈਨੂੰ ਕਮੈਂਟ 'ਚ ਪੁੱਛਿਆ ਸੀ, ਭੈਣੇ ਤੁਹਾਡਾ ਪਿੰਡ ਕਿੱਥੇ ਰਹਿ ਜਾਂਦਾ ਹੈ ਨਾ, ਜਿਹੜੀ ਆਪਣੇ ਨਾਲ ਡੇਲੀ ਜੁੜਦੀਆਂ ਨੇ। ਆਪਣਾ ਭੈਣੇ ਪਿੰਡ ਡਿਸਟ੍ਰਿਕਟ ਮੋਗਾ ਪੈਂਦਾ ਆਪਾਂ ਨੂੰ, ਤੇ ਨੇੜੇ ਆਪਾਂ ਨੂੰ ਬਾਘਾ ਪੁਰਾਣਾ ਸ਼ਹਿਰ ਪੈਂਦਾ, ਛੋਟਾ ਸ਼ਹਿਰ ਆ ਸਾਡਾ ਬਾਘਾ ਪੁਰਾਣਾ। ਤੇ ਬਹੁਤ ਭੈਣਾਂ ਕਮੈਂਟ ਕਰਕੇ ਪੁੱਛਦੀਆਂ ਹੁੰਦੀਆਂ, ਮੈਂ ਕਿਹਾ ਚਲੋ, ਮੈਂ ਕਈ ਵਾਰ ਸੋਚਿਆ, ਮੈਂ ਫਿਰ ਭੁੱਲ ਜਾਂਦੀ ਵੀਡੀਓ ਦੱਸਣ ਦਾ ਵੀ ਸਾਡਾ ਪਿੰਡ ਕਾਲੇ ਕੀ ਬਾਘੇ ਪੁਰਾਣੇ ਕੋਲੇ ਰਹਿ ਜਾਂਦਾ ਵਾ। ਤੇ ਹੋਰ ਸੁਣਾਓ ਜੀ। ਚਲੋ ਜੀ, ਆਪਾਂ ਅੱਜ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਦੇ ਗੇ, ਕਿਉਂਕਿ ਆਪਾਂ ਨੂੰ ਅੱਜ ਕੰਮ ਵੀ ਕਾਫੀ ਆ। ਇੱਕ ਅਸੀਂ ਬੈ ਬੈਂਕ 'ਚ ਜਾਣਾ ਗਾ, ਇੱਕ ਮੈਂ YouTube ਦਾ ਕੁਛ ਕਰਨਾ ਹਜੇ ਸੀਗਾ, ਕੁਛ ਰਹਿੰਦਾ ਸੀ ਥੋੜ੍ਹਾ ਜਿਹਾ, ਤੇ ਉਹ ਮੈਂ ਹਜੇ ਜਾਂ ਉਹ ਕਰਵਾਉਣਾ ਗਾ। ਉਹ ਮੈਂ ਉਹ ਕੁੜੀ ਤੋਂ ਹੀ ਕਰਵਾਉਣੀ ਹੁੰਦੀ ਹਾਂ ਜਿਹਨੇ ਆਪਣਾ YouTube start ਕਰਕੇ ਦਿੱਤਾ ਸੀ ਸਾਰਾ ਕੁਛ। ਜੇ ਕਰਵਾਉਣਾ ਹੋਵੇ ਤੇ ਮੈਂ ਉਹ ਤੋਂ ਹੀ ਕਰਵਾਉਣੀ ਹੁੰਦੀ ਹਾਂ, ਕਿਉਂਕਿ YouTube ਆਪਣੇ ਤੋਂ ਮਗਰੋਂ ਆਇਆ ਕਰਕੇ ਉਨੀ ਆਪਾਂ ਨੂੰ ਇਹਦੇ ਬਾਰੇ ਨੌਲੇਜ ਘੱਟ ਆ। ਤੇ ਨਾ ਹੀ ਮੈਂ ਵੈਸੇ ਬਾਹਲਾ ਇਹਨੂੰ ਛੇੜਛਾੜ ਕਰਦੀ ਹੁੰਦੀ ਹਾਂ, ਜੇ ਕੁਛ ਕਰਨਾ ਵੀ ਹੋਵੇ ਤੇ ਮੈਂ ਬੱਚਿਆਂ ਤੋਂ ਹੀ ਕਰਵਾਉਣੀ ਹੁੰਦੀ ਹਾਂ। ਤੇ ਨਾਲੇ ਆਪਣੇ ਅੱਜ ਉਹਨਾਂ ਨੂੰ ਬਲੌਜ ਦਿੱਤੇ ਸੀ ਬਣਾਉਣੇ, ਆਪਾਂ ਉਹ ਫੜ ਲਿਆਵਾਂਗੇ, ਨਾਲੇ ਬੈਂਕ 'ਚ ਜਾਣਾ ਗਾ। ਤੇ ਮੈਂ ਕਿਹਾ ਚਲੋ ਮੈਂ ਪਹਿਲਾਂ ਵੀਡੀਓ ਬਣਾ ਲਵਾਂ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆਪਣੇ ਕੋਲ ਬਲੌਜ ਬਣ ਕੇ ਰੈਡੀ ਹੋਏ ਪਏ ਆ। ਤੇ ਮੈਂ ਕਿਹਾ ਮੈਂ ਤੁਹਾਨੂੰ ਦਿਖਾਵਾਂ, ਇਹਨਾਂ 'ਚ ਤੁਹਾਨੂੰ ਲੋੜ ਹੋਵੇ ਤੇ ਤੁਸੀਂ ਮੰਗਵਾ ਸਕਦੇ ਆ। ਜੋ ਕੁਛ ਆਪਣੇ ਕੋਲ ਬਣਿਆ ਪਿਆ ਮੈਂ ਤੁਹਾਨੂੰ ਦਿਖਾਉਣੀ ਆ। ਤੁਹਾਨੂੰ ਪਤਾ ਵੀ ਵੀ ਆਪਾਂ ਐਕਸਟਰਾ ਚੀਜ਼ ਨਹੀਂ ਬਣਾ ਕੇ ਰੱਖਦੇ, ਆਪਾਂ ਵੀ ਔਡਰ 'ਤੇ ਹੀ ਬਣਾਉਣੇ ਹੁੰਦੇ ਆ। ਤੇ ਇਹ ਆਪਾਂ ਆਪ ਬਣਾਏ ਸੀਗੇ, ਕੁਛ ਆਪਾਂ ਬਣਵਾਏ ਆ, ਕੁਛ ਬਣਾਏ ਸੀਗੇ। ਤੇ ਮੈਂ ਕਿਹਾ ਚਲੋ ਮੈਂ ਦਿਖਾਉਣੀ ਹੈ ਇਹ, ਜੇ ਤੁਹਾਨੂੰ ਪਸੰਦ ਆ ਤੁਸੀਂ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਆ। ਬਸ ਇਹ ਜਿਹੜਾ ਤੁਹਾਨੂੰ ਸਮਾਨ ਦਿਖਾਊਂ, ਬਸ ਇਹੀ ਆਪਣਾ ਬਣਿਆ ਵਾ ਸੀਗਾ। ਤੇ ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਫਰੋਜ਼ੀ ਕਲਰ ਦਾ ਬਲੌਜ। ਦੇਖੋ ਜੀ, ਇਹ ਜਿਹੜੀ ਮੇਰੀ ਭੈਣ ਥੋੜ੍ਹੀ ਪਤਲੀ ਆ, ਉਹ ਆਰਡਰ ਕਰ ਸਕਦੀ ਆ, ਕਿਉਂਕਿ ਜ਼ਿਆਦਾ ਹੈਵੀ ਵਾਲਾ ਤਾਂ ਇਹ ਬਲਾਊਜ਼ ਹੈ ਨਹੀਂਗਾ। ਬਹੁਤ ਸੋਹਣਾ ਬਣਿਆ ਹੋਇਆ ਗਾ। ਤੇ ਬਸ ਆਪਣੇ ਜਾ ਉਹ ਦੂਜੀਆਂ ਟੋਪੀਆਂ ਜਰਾਬਾਂ ਵੀ ਪਹੁੰਚਣ ਵਾਲੀਆਂ, ਤੇ ਉਹ ਵੀ ਬਸ ਆਪਣੀਆਂ ਜਦੋਂ ਪਹੁੰਚ ਗਈਆਂ ਆਪਾਂ ਤੁਹਾਨੂੰ ਦਿਖਾਵਾਂਗੇ। ਲਓ ਜੀ, ਦੋਨੇ ਵੈਸੇ ਇਸ ਤਰ੍ਹਾਂ ਬੁਣਤੀ ਆਈ ਹੋਈ ਆ। ਬਹੁਤ ਸੋਹਣਾ ਡਿਜ਼ਾਈਨ ਪਾਇਆ ਵਾ। ਲਓ ਲਓ ਜੀ, ਆਹ ਬਹੁਤ ਸੋਹਣਾ ਕਲਰ ਦੇਖੋ ਜੀ, ਮਲਟੀ। ਵਿੱਚ ਫੋਨ ਆਈ ਜਾਂਦਾ, ਚੱਲ ਕੋਈ ਨਹੀਂ, ਆਪਾਂ ਫੋਨ ਫੇਰ ਵੀ। ਦੇਖੋ ਜੀ, ਮਲਟੀ ਆ। ਇਹਦੇ ਨਾਲ ਦਾ ਆਪਾਂ ਅੱਗੇ ਵੀ ਬਣਾ ਕੇ ਦਿੱਤਾ ਸੀ, ਤੁਹਾਨੂੰ ਦਿਖਾਇਆ ਸੀਗਾ। ਤੇ ਇਹ ਫਿਰ ਤੁਹਾਨੂੰ ਪਤਾ ਵੀ ਮੈਂ ਫਿਰ ਆਪਾਂ ਪਾਛੋਂ ਵੱਧ ਲੈ ਕੇ ਆਉਣੇ ਹੁੰਦੇ ਆ। ਇਹ ਆਪਾਂ ਦੋ ਬਲਾਊਜ਼ਾਂ ਦੀ ਲੈ ਕੇ ਆਏ ਸੀਗੇ। ਦੇਖੋ ਜੀ, ਬਹੁਤ ਸੋਹਣਾ ਮਲਟੀ ਕਲਰ ਦਾ ਵਾ, ਲੈਮਨ ਸ਼ੇਡ ਹੈ ਵਿੱਚ, ਲੈਮਨ ਤੇ ਫਰੋਜੀ ਆ ਵਿੱਚ। ਬਹੁਤ ਸੋਹਣਾ ਦੋਨੇ ਪਾਸੇ ਬੁਣਤੀ ਪਾਈ ਆ ਤੇ ਕਰੋਸ਼ੀਆ ਕੀਤਾ ਹੋਇਆ। ਲਓ ਜੀ, ਦੇਖੋ, ਇਹ ਥੋੜ੍ਹੀ ਜਿਹੀ ਜਿੱਦਾਂ ਭਾਰੀ ਆ ਦਾ ਆਰਡਰ ਕਰ ਸਕਦੇ ਆ। ਜਿਨ੍ਹਾਂ ਦੀ ਬਰੈਸਟ ਆਉਂਦੀ ਹੁੰਦੀ ਉੱਪਰੋਂ ਕਵਰ ਸਤਾਰਾਂ, ਅਠਾਰਾਂ, ਉੱਨੀ ਤੱਕ ਦੀਆਂ ਇਹ ਕਰਵਾ ਸਕਦੇ ਆ। ਉੱਨੀ ਤੱਕ ਦੀ ਭੈਣ ਜਿਹਦੀ ਆਉਂਦੀ ਉਹ ਆਰਡਰ ਕਰਵਾ ਸਕਦੇ ਆ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਲਓ ਜੀ, ਦੇਖੋ ਜੀ, ਨਾ ਡਾਰਕ ਨਾ ਲਾਈਟ, ਬਹੁਤ ਸੋਹਣਾ ਕਲਰ ਵਾ ਇਹ। ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ ਆਪਣੇ ਹੱਥ ਦੀ। ਮੈਂ ਖੁਦ ਬਣ ਇਹ ਮੇਰੇ ਜਿਹੜਾ ਫਰੋਜੀ ਇਹ ਨਹੀਂ ਮੈਂ ਬਣਾਇਆ, ਆਪਣੇ ਕੋਲ ਬਣ ਕੇ ਆਇਆ ਹੈਗਾ। ਜਿਹੜਾ ਇਹ ਹੈ, ਇਹ ਮੈਂ ਖੁਦ ਆਪ ਬਣਾਇਆ ਹੈਗਾ। ਲਓ ਜੀ, ਦੇਖੋ ਡਿਜ਼ਾਈਨ ਵੀ ਬਹੁਤ ਸੋਹਣਾ ਪਾਇਆ ਹੋਇਆ ਵਿੱਚ। ਲਓ ਜੀ, ਇੱਕ ਇਹ ਵੀ ਆਪਾਂ ਆਪਦੇ ਹੱਥੀਂ ਬਣਾਇਆ, ਇਹ ਵੀ ਮੇਰੇ ਬਣਾਇਆ ਹੋਇਆ। ਦੇਖੋ ਜੀ, ਵਾਈਟ ਕਲਰ ਦਾ, ਚਿੱਟੇ ਰੰਗ ਦਾ। ਦੇਖੋ ਜੀ, ਇਹ ਇਹ ਜਿਨ੍ਹਾਂ ਦੀ ਵੀਹ ਤੋਂ ਇੱਕੀ ਆ, ਇਹ ਉਹ ਕਰ ਸਕਦੇ ਆ। ਇਹਦੀ ਆਪਾਂ ਲੰਬਾਈ ਵੀ ਜ਼ਿਆਦਾ ਰੱਖੀ ਆ। ਤੇ ਆਹ ਚੀਜ਼ ਵੀ ਜਿਹੜੀਆਂ ਮੇਰੀਆਂ ਭੈਣਾਂ ਆਹ ਚੀਜ਼ ਤੋਂ ਭਾਰੀਆਂ ਨਾ, ਜਿਨ੍ਹਾਂ ਦੀ ਵੀਹ ਇੱਕੀ ਤੱਕ ਆਉਂਦੀ ਆ, ਇਹ ਉਹ ਕਰਵਾ ਸਕਦੀਆਂ ਨੇ। ਤੇ ਵੇਖੋ ਆਪਾਂ ਬਟਨ ਪੱਟੀ ਲਾਈ ਹੋਈ ਆ। ਲਓ ਜੀ, ਇਹ ਤਿੰਨ ਬਲਾਊਜ਼ ਬਣ ਕੇ ਰੈਡੀ ਹੋਏ ਪਏ ਸੀਗੇ। ਮੈਂ ਕਿਹਾ ਮੈਂ ਦਿਖਾਵਾਂ ਆਪਣੀਆਂ ਭੈਣਾਂ ਨੂੰ। ਲਓ ਜੀ, ਬਹੁਤ ਸੋਹਣਾ। ਇਹ ਆਪਾਂ ਗੋਲ ਦਾ ਗਲੇ ਦਾ ਕਰਤਾ, ਗਲਾ ਗੋਲ ਕਰਤਾ, ਕਰੋਸ਼ੀਆ ਕੀਤਾ ਹੋਇਆ ਹੈਗਾ। ਦੇਖੋ, ਕਰੋਸ਼ੀਆ ਕੀਤਾ ਹੋਇਆ ਹੈਗਾ। ਡਿਜ਼ਾਈਨ ਇਹਦਾ ਵੀ ਡਿਜ਼ਾਈਨ ਆਪਾਂ ਅਲੱਗ ਦਾ ਅਲੱਗ ਵੱਖਰਾ ਜਿਹਾ ਪਾਇਆ ਹੈਗਾ। ਬਹੁਤ ਸੋਹਣੀ ਡਿਜ਼ਾਈਨ ਬੁਣਤੀ ਪਾਈ ਹੈ। ਲਓ ਜੀ, ਇਹ ਤਿੰਨੇ ਅੱਡੋ ਅੱਡੀ ਡਿਜ਼ਾਈਨਾਂ ਦੇ ਬਣ ਕੇ ਤਿਆਰ ਹੋਏ ਬਲਾਊਜ਼ ਆਪਣੇ ਕੋਲ ਤਿੰਨ ਪਏ ਆ ਬਣੇ, ਤੁਸੀਂ ਲੈ ਸਕਦੇ ਆ। ਲਓ ਜੀ, ਤੇ ਸਵੇਰੇ ਆਪਾਂ ਕਿਸੇ ਮੇਰੀ ਭੈਣ ਨੇ ਬਲੈਕ ਕਲਰ ਦਾ, ਉਹਨਾਂ ਦਾ ਵੀ ਰੈਡੀ ਹੋਇਆ ਪਿਆ ਹੈਗਾ, ਤੇ ਉਹ ਆਪਾਂ ਸਵੇਰੇ ਜਦੋਂ ਆਪਾਂ ਨੂੰ ਗੂਗਲ ਪੇ ਡਨ ਹੋ ਗਿਆ, ਸਵੇਰੇ ਆਪਾਂ ਕਰਵਾਵਾਂਗੇ, ਅੱਜ ਨਹੀਂ ਕਰਵਾਉਂਦੇ ਕਿ ਤੇ ਸਵੇਰੇ ਆਪਾਂ ਕਰਵਾਵਾਂਗੇ, ਕਿਉਂਕਿ ਅੱਜ ਤਾਂ ਨਾਲੇ ਤਾਂ ਹਜੇ ਗੂਗਲ ਪੇ ਦਾ ਡਨ ਦੇਖਾਂਗੇ, ਨਾਲੇ ਫਿਰ ਹਜੇ ਉਹ ਸਿਲਾਈ ਕਰਨ ਵਾਲਾ ਰਹਿੰਦਾ ਹਜੇ, ਤੇ ਉਹ ਆਪਾਂ ਕਰੋਸ਼ੀਆ ਕਰਨ ਵਾਲਾ ਤੇ ਸਿਲਾਈ ਕਰਨ ਵਾਲਾ ਰਹਿ ਗਿਆ, ਨਹੀਂ ਮੈਂ ਤੁਹਾਨੂੰ ਦਿਖਾ ਵੀ ਦਿੰਦੀ। ਤੇ ਉਹ ਫਿਰ ਆਪਾਂ ਸ਼ਾਮ ਤੱਕ ਸਾਰਾ ਕਲੀਅਰ ਕਰ ਦਾਂਗੇ, ਸਵੇਰੇ ਕਰਾ ਦਾਂਗੇ। ਲਓ ਜੀ, ਤੇ ਕੱਲ੍ਹ ਜਿਹੜਾ ਬੱਚੇ ਦਾ ਸੈੱਟ ਆਪਾਂ ਤੁਹਾਨੂੰ ਕੱਲ੍ਹ ਦਿਖਾਇਆ ਸੀ, ਹਾਂ, ਉਹ ਫਿਰ ਕੱਲ੍ਹ ਅਸੀਂ ਸ਼ਾਮ ਨੂੰ ਗਏ ਸੀ ਸਾਢੇ ਕੁ ਚਾਰ ਵਜੇ ਬਾਘੇ ਪੁਰਾਣੇ। ਉਹ ਬੇਟੇ ਨੇ ਸਕੂਲ ਵਾਲੇ ਸ਼ੂ ਤੇ ਲੋਅਰ ਲੈਣੀਆਂ ਸੀ, ਲੋਅਰਾਂ। ਸਕੂਲੋਂ ਆਇਆ ਸਾਢੇ ਚਾਰ ਵਜੇ, ਆਉਣ ਸਾਰ ਕਹਿੰਦਾ ਮੰਮੀ ਆਪਾਂ ਬਾਘੇ ਪੁਰਾਣੇ ਚੱਲ ਕੇ ਆਈਏ। ਸਾਢੇ ਚਾਰ ਵਜੇ ਮਾਂ ਪੁੱਤ ਜਾ ਵੜੇ, ਪੌਣੇ ਛੇ ਘਰੇ ਆ ਗਏ। ਫਿਰ ਜਾਂਦੇ ਜਾਂਦੇ ਅਸੀਂ ਉਹ ਵੀ ਕੋਰੀਅਰ ਜਾਂਦੀ ਕਰਵਾ ਗਏ, ਤੇ ਉਹਨਾਂ ਕੋਲੇ ਅੱਜ ਕਰਵਾਉਣਗੇ ਤੇ ਸਵੇਰੇ ਪਹੁੰਚ ਜੂਗਾ ਉਹ, ਕਿਉਂਕਿ ਜਦੋਂ ਗੂਗਲ ਪੇ ਡਨ ਹੋ ਜਾਂਦਾ ਫਿਰ ਨਹੀਂ ਆਪਾਂ ਅਟਕਾਉਂਦੇ ਹੁੰਦੇ, ਫਿਰ ਆਪਾਂ ਉਹਦੀ ਕਰਵਾ ਦਿੰਦੇ ਹੁੰਦੇ ਆ। ਜਿੰਨਾ ਚਿਰ ਗੂਗਲ ਨਹੀਂ ਆਪਾਂ ਨੂੰ ਪੈਸੇ ਨਹੀਂ ਆਉਂਦੇ, ਓਨਾ ਚਿਰ ਆਪਾਂ ਕੋਰੀਅਰ ਨਹੀਂ ਤੋਰਦੇ ਗੇ। ਲਓ ਜੀ, ਇੱਕ ਕੋਟੀ ਆ, ਇਹ ਦੇਖ ਲਿਓ ਵੀ ਆਪਣੇ ਕੋਲੇ ਬਣੀ ਪਈ ਆ, ਜੇ ਕਿਸੇ ਦਾ ਬੱਚਾ ਪੰਜ ਛੇ ਸੱਤ ਸਾਲ ਦਾ ਹੈਗਾ। ਲਓ ਜੀ, ਮੈਂ ਕਿਹਾ ਚਲੋ ਬਣੇ ਪਏ ਆ ਹਨਾ, ਠੰਡ ਹੈਗੀ ਆ, ਤੂੰ ਤਾਂ ਆਰਡਰ ਤਾਂ ਆਪਣੇ ਕੋਲੇ ਬਹੁਤ ਜ਼ਿਆਦਾ ਹੋਏ ਪਏ ਆ। ਚਲੋ ਆਪਾਂ ਨਾਲ ਦੀ ਨਾਲ ਕੱਢੀ ਵੀ ਜਾਂਦੇ ਹਾਂ ਆਰਡਰ, ਬਹੁਤ ਕੋਸ਼ਿਸ਼ ਕਰਦੇ ਹਾਂ, ਤੇ ਪਰ ਜਿੰਨਾ ਕੁ ਆਪਣੇ ਕੋਲੇ ਬਣ ਕੇ ਤਿਆਰ ਸੀਗਾ। ਲਓ ਜੀ, ਇਹ ਛੇ ਸੱਤ ਸਾਲ ਦੇ ਬੱਚੇ ਦੀ ਕੋਟੀ। ਲਓ ਜੀ, ਚਲੋ ਜੀ ਠੀਕ ਆ। ਜਦੋਂ ਮੈਂ ਇੰਨਾ ਜ਼ਿਆਦਾ ਬੋਲਦੀ ਫਿਰ ਮੇਰਾ ਗਲਾ ਜਿਹਾ ਦੁਖਣ ਲੱਗ ਜਾਂਦਾ ਹੈਗਾ। ਤੇ ਦੂਜੀ ਆਪਾਂ ਪਿੰਡ ਕਾਲੇ ਕਿਆਂ ਦੇ ਵਿੱਚ ਵੀਡੀਓ 'ਚ ਪਾਉਣੇ ਕੱਪੜਿਆਂ ਦੇ, ਕੱਪੜੇ ਆਪਣੇ ਕੋਲੇ ਪਹੁੰਚੇ ਆ ਨਾ, ਆਪਾਂ ਕੱਪੜਿਆਂ ਦੀ ਵੀਡੀਓ ਪਾਉਣੀ ਆ, ਉਹ ਵੀ ਤੁਸੀਂ ਵੀਡੀਓ ਨੂੰ ਪੂਰਾ ਸਪੋਰਟ ਕਰਿਆ ਕਰੋ ਮੇਰੀ ਨੂੰ। ਤੇ ਲਓ ਜੀ, ਇਹ ਬਸ ਇੰਨਾ ਕੁ ਕੁਛ ਬਣਿਆ ਪਿਆ ਸੀਗਾ। ਚਲੋ ਜੀ, ਲਓ ਦੇਖ ਲਓ, ਵਾਈਟ ਕਲਰ ਦਾ ਬਣਿਆ ਪਿਆ, ਮਲਟੀ ਦਾ। ਇਹ ਬਰੋ ਜੀ, ਇਹ ਜਿਹਨਾਂ ਸੋਲਾਂ ਤੋਂ ਸਤਾਰਾਂ ਕੁ ਤੱਕ ਦੀ ਹੁੰਦੀ ਹੈ ਨਾ, ਬਸ ਉਹ ਭੈਣ ਆਰਡਰ ਕਰ ਸਕਦੇ, ਕਿਉਂਕਿ ਇਹ ਪਤਲੇ ਕੁੜੀ ਦਾ। ਚਲੋ ਜੀ, ਮੈਂ ਕਿਹਾ ਚਲੋ ਮੈਂ ਦਿਖਾਵਾਂ। ਚਲੋ ਜੀ, ਬਹੁਤ ਧੰਨਵਾਦ ਤੁਹਾਡਾ।